ਮੌਤ ਦਾ ਹੀ ਮੰਜ਼ਰ ਜੀ, ਕੀ ਪਤਾ ਹੁੰਦਾ ਸੀ ਜ਼ਿੰਦਗੀ ਬਚਣੀ ਸੀ ਤੇ ਨਹੀਂ ਬਚਣੀ। ਭੱਜ ਦੌੜ ਕੇ ਕੋਠੇ ਕਾਠੇ ਤੇ ਚੜ੍ਹ ਕੇ ਬੱਚਿਆਂ ਬੁੱਚਿਆਂ ਦੀ ਜਾਨ ਬਚਾਈ ਜੇ। ਨਹੀਂ ਵੀਰ ਜੀ, ਛੱਤ ਦੇ ਉੱਤੇ ਹੀ ਇਹ ਕਿਸ ਤਰ੍ਹਾਂ ਨਾ ਰੋਟੀ ਨਾ ਪਾਣੀ, ਭੁੱਖੇ ਭਾਣੇ ਬੈਠੇ ਨੇ ਉੱਤੇ। ਹਾਂਜੀ, ਇਸ ਤਰ੍ਹਾਂ ਹੀ ਸਾਰਾ ਦਿਨ ਕੱਢੀਦਾ ਜੇ ਛੱਤ ਦੇ ਉੱਤੇ ਬਹਿ ਕੇ।
ਗਿਆ।
ਸਾਰਾ ਕੁਛ ਤਬਾਹ ਹੋ ਗਿਆ, ਸਾਰਾ ਕੁਛ, ਕੁਛ ਨਹੀਂ ਬਚਿਆ।
ਕੱਪੜੇ ਕੁੱਪੜੇ ਜਿਹੜੇ ਸੀਗੇ ਤੁਹਾਡੇ?
ਕੱਪੜੇ ਮਾੜੇ ਮੋਟੇ ਹੈ ਜੇ, ਭੱਜ ਦੌੜ ਕੇ ਚੜਾਏ ਬੱਚਿਆਂ ਦੇ ਨਾਲ, ਕੁਛ ਨਹੀਂ ਜੇ ਬਚਿਆ, ਸਾਰਾ ਕੁਛ ਰੁੜ ਗਿਆ।
ਅੱਛਾ, ਚਾਰ ਦਿਨਾਂ ਦਾ ਜਿਹੜਾ ਉਹ ਦਰਦ ਸੀ ਉਹ ਬਿਆਨ ਕਰੋ, ਬੱਚਿਆਂ ਦੇ ਨਾਲ ਕਿਵੇਂ ਕੱਟੇ? ਇੰਨੀ ਅਸਮਾਨ ਦੇ ਵਿੱਚੋਂ ਇੱਕ ਤਬਾਹੀ ਵਰ ਰਹੀ ਸੀ, ਦੂਜੇ ਪਾਸੇ ਜੇ ਤਬਾਹੀ ਰੁਕਦੀ ਸੀ ਤਾਂ ਕੜਕਦੀ ਧੁੱਪ ਹੁੰਦੀ ਸੀ, ਤਾਂ ਬੱਚਿਆਂ ਨਾਲ ਕਿਵੇਂ ਗੁਜ਼ਰੇ ਉਹ ਚਾਰ ਦਿਨ?
ਬੜੀ ਮੁਸ਼ਕਲ ਜੇ ਗੁਜਰੇ ਜੇ, ਉਧਰੋਂ ਮੀਂਹ, ਉੱਤੇ ਤਰਪਾਲਾਂ ਤਾਣ ਤਾਣ ਕੇ ਮਸਾਂ ਹੀ ਕੱਟੀ ਜੇ, ਰਾਤ ਦਿਨ ਕੱਟੇ, ਥੱਲੇ ਸੌਂ ਸੌਂ ਕੇ ਭੁੰਜੇ। ਹਾਂਜੀ, ਬੜੀ ਮੁਸ਼ਕਲ ਜੇ ਕੱਟਣਾ।
ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜਾਂ ਪਹਿਲਾਂ ਵੀ?
ਹਾਂਜੀ, ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੇ, ਪਹਿਲੀ ਵਾਰ ਵੇਖਿਆ ਜੇ।
ਇਹ ਇਹ- ਇਹਨੂੰ ਬਿਆਨ ਕਿਵੇਂ ਕਰੋਗੇ, ਇਹਨੂੰ ਕੀ ਕਹੋਗੇ ਜਿਹੜਾ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ, ਮੌਤ ਦਾ ਮੰਜ਼ਰ ਸੀ, ਕੀ ਸੀ?
ਹਾਂਜੀ, ਇਹ ਮੌਤ ਦਾ ਹੀ ਮੰਜ਼ਰ ਜੀ, ਕੀ ਪਤਾ ਹੁੰਦਾ ਸੀ ਜ਼ਿੰਦਗੀ ਬਚਣੀ ਸੀ ਤੇ ਨਹੀਂ ਬਚਣੀ। ਭੱਜ ਦੌੜ ਕੇ ਕੋਠੇ ਕਾਠੇ ਤੇ ਚੜ੍ਹ ਕੇ ਬੱਚਿਆਂ ਬੁੱਚਿਆਂ ਦੀ ਜਾਨ ਬਚਾਈ ਜੇ।